ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk Virk Ayrshire Farm Shergarh ਤੋਂ। ਦੋਸਤੋ, ਕੱਲ੍ਹ ਇੱਕ ਵੀਡੀਓ ਪਾਈ ਸੀ ਜਿਸ ਨੂੰ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਤੇ ਉਸ ਵੀਡੀਓ ਦੇ ਮੱਦੇਨਜ਼ਰ ਰੱਖਦੇ ਹੋਏ ਅੱਜ ਇੱਕ ਦੂਜੀ ਵੀਡੀਓ ਪਾਉਣ ਲੱਗੇ ਆ। ਦੋਸਤੋ, ਅੱਜ ਵੀ ਸੈਂਤੀ ਅਠੱਤੀ ਡਿਗਰੀ ਦਾ ਟੈਂਪਰੇਚਰ ਹੈ ਤੇ ਪੌਣੇ ਬਾਰਾਂ ਦਾ ਟਾਈਮ ਹੋ ਚੁੱਕਾ ਹੈ। ਐਨੀਮਲ ਸਾਰੇ ਸ਼ੈੱਡ ਤੋਂ ਬਾਹਰ ਨੇ, ਦੇਖ ਲਓ ਹਜੇ ਵੀ। Ayrshire breed red and white ਨਸਲ ਦੀਆਂ ਗਾਵਾਂ ਦੀ ਇਮਿਊਨਿਟੀ ਤੇ ਕੀ ਹੈ, ਇਹ ਦੱਸਣ ਦੀ ਲੋੜ ਨਹੀਂ। ਦੇਖੋ, ਅੰਦਰ ਹੁਣ ਦਾਣਾ ਪੈ ਚੁੱਕਿਆ ਤੇ ਹੁਣ ਗਾਵਾਂ ਸ਼ੈੱਡ ਦੇ ਅੰਦਰ ਜਾਣਗੀਆਂ, ਨਹੀਂ ਤੇ ਬਾਰਾਂ ਵਜੇ ਤੱਕ ਸਾਡੇ ਐਨੀਮਲ ਜਿਹੜੇ ਨੇ ਬਾਹਰ ਰਹਿੰਦੇ ਨੇ। ਇਮਿਊਨਿਟੀ ਬਣਾਉਣੀ ਪੈਂਦੀ ਹੈ, ਬਰੀਡ ਤਿਆਰ ਕਰਨੀ ਪੈਂਦੀ ਹੈ, ਮਿਹਨਤ ਲੱਗਦੀ ਹੈ, ਪਰ ਇੱਕ ਨਾ ਇੱਕ ਦਿਨ ਮੁੱਲ ਜ਼ਰੂਰ ਮੁੜਦਾ। ਤੇ ਆਹ ਦੇਖੋ ਤੁਸੀਂ, ਗਾਵਾਂ ਸਾਰੀਆਂ ਅਗਰੈਸਿਵ ਨੇ ਬਾਹਰ ਜਾਣ ਨੂੰ। ਖੋਲ ਦੇ ਗੇਟ। ਤੇ ਹੁਣ ਇਹ ਆਪਣਾ ਦਾਣਾ ਫੱਕਾ ਜਿਹੜਾ ਖਾਣਗੀਆਂ ਤੇ ਫਿਰ ਉੱਥੇ ਸ਼ੈੱਡਾਂ ਥੱਲੇ ਬਹਿ ਕੇ ਜੁਗਾਲੀ ਕਰਨਗੀਆਂ। ਬਾਰਾਂ ਵਜੇ ਦੇ ਆਸ-ਪਾਸ ਇਹਨਾਂ ਦਿਨਾਂ 'ਚ ਮੈਨੂੰ ਦਿਖਾਓ ਕਿਹੜੇ ਫਾਰਮ ਦੇ ਵਿੱਚ ਐਨੀਮਲ ਬਾਹਰ ਬਹਿੰਦੇ ਨੇ ਧੁੱਪੇ। ਝੱਗ ਨਿਕਲਦੀ ਹੈ, ਝੱਗ ਮੂੰਹ ਚੋਂ ਲਾਲਾਂ ਸੁੱਟਦੇ ਨੇ ਜਾਨਵਰ। ਇਹ ਹੈ ਜੀ ਬਰੀਡ ਪੰਜਾਬ ਦੇ ਹੱਕ ਦੀ। ਜਿਹੜੀ ਬਰੀਡ ਪੰਜਾਬ ਨੂੰ ਜਾਂ ਇੰਡੀਆ ਨੂੰ ਚਾਹੀਦੀ ਸੀ, ਉਹ ਬਰੀਡ ਤਾਂ ਇੱਥੇ ਆਈ ਹੋਈ ਨਹੀਂ। ਇੱਦਾਂ ਦੀ ਅਗਰ ਸਾਰੇ ਪੰਜਾਬ ਦੇ ਵਿੱਚ ਬਰੀਡ ਤਿਆਰ ਹੋ ਜੇ ਤਾਂ ਕਿਸੇ ਵੀ ਐ ਜ਼ਿਮੀਂਦਾਰ ਦਾ ਐਨੀਮਲ ਬਿਮਾਰੀ ਨਾਲ ਨਹੀਂ ਮਰੂਗਾ, ਕਿਸੇ ਵੀ ਜ਼ਿਮੀਂਦਾਰ ਤੇ ਫਾਲਤੂ ਬਿਮਾਰੀ ਦਾ ਖਰਚਾ ਨਹੀਂ ਪਊਗਾ। ਜਿੰਨੇ ਲੋਕਾਂ ਨੇ ਵਧੀਆ ਸਿਸਟਮ ਕੀਤੇ ਨੇ, ਅੱਜ ਕੱਲ੍ਹ ਘਰਾਂ ਦੇ ਵਿੱਚ ਪੱਖੇ ਲਾਏ ਨੇ, ਕੂਲਰ ਲਾਏ ਨੇ, ਫੁਹਾਰੇ ਲਾਏ ਨੇ, ਅਗਰ ਇੱਦਾਂ ਦੀਆਂ ਗਾਵਾਂ ਹੋਣ, ਉਹਨਾਂ ਨੂੰ ਇਹ ਟੈਂਪਰੇਚਰ ਮਿਲ ਜੇ ਤਾਂ ਇਹ ਨਜ਼ਾਰੇ ਲਿਆ ਦੇਣਗੀਆਂ। ਦੇਖੋ, ਸਾਡੇ ਫਾਰਮ 'ਚ ਕੋਈ ਪੱਖਾ ਨਹੀਂ, ਕੋਈ ਫੁਹਾਰਾ ਨਹੀਂ, ਫਿਰ ਵੀ ਗਾਵਾਂ ਜਿਹੜੀਆਂ ਨੇ ਬਿਲਕੁਲ ਸੰਤੁਸ਼ਟ ਰਹਿੰਦੀਆਂ ਨੇ ਤੇ ਵਧੀਆ ਪ੍ਰੋਡਕਸ਼ਨ ਗਰਮੀ 'ਚ ਵੀ ਤੇ ਸਰਦੀ 'ਚ ਵੀ ਚੱਲਦੀ ਰਹਿੰਦੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਅਸੀਂ ਇਸ ਬਰੀਡ ਨੂੰ ਪੂਰੇ ਪੰਜਾਬ ਦੇ ਵਿੱਚ ਡਿਵੈਲਪ ਕਰ ਰਹੇ ਹਾਂ। ਤੁਸੀਂ ਸਾਡਾ ਸਾਰੇ ਕਿਸਾਨ ਭਰਾ ਸਾਥ ਦਿਓ। ਵਧੀਆ ਦੁੱਧ ਦੀ ਕਪੈਸਿਟੀ ਇਹਨਾਂ ਦੀ ਚਾਲੀ ਬਿਆਲੀ ਲੀਟਰ ਤੱਕ ਦੋ ਟਾਈਮ ਦੀ ਮਿਲਕਿੰਗ ਤੇ ਆਪਾਂ ਨੂੰ ਵਧੀਆ ਪ੍ਰੋਡਕਸ਼ਨ ਮਿਲ ਜਾਂਦੀ ਹੈ। ਬਿਮਾਰੀ ਰਹਿਤ, ਐਂਟੀਬਾਇਓਟਿਕ ਰਹਿਤ ਦੁੱਧ ਮਿਲਦਾ। ਕੋਈ ਹੁਣ ਅੱਗੇ ਗਲੂਕੋਸ਼, ਅੱਗੇ ਜਿਵੇਂ ਹੁਣ ਗਰਮੀ ਸ਼ੁਰੂ ਹੋ ਗਈ, ਐਚ ਐਫ ਦਾ ਤਾਂ ਹੁਣੇ ਸੀਜ਼ਨ ਦੋ ਤਿੰਨ ਪੰਜਾਹ ਸੱਠ ਹਜ਼ਾਰ ਮੰਦਾ ਚੱਲਣ ਲੱਗ ਗਿਆ। ਤਿੰਨ ਚਾਰ ਮਹੀਨੇ ਜਦੋਂ ਤੱਕ ਭਾ ਸਾਉਣ ਭਾਦਰ ਆਉਣਾ, ਉਹਨਾਂ ਤੱਕ ਤੇ ਲੋਕਾਂ ਦਾ ਧੂੰਆਂ ਕੱਢ ਦੇਣਾ। ਦੜਾ ਦੜ ਬਿਮਾਰੀ ਅੱਗ ਵਾਂਗੂ ਫੈਲਦੀ ਹੈ ਤੇ ਇਹ ਬਰੀਡ ਬਹੁਤ ਹੀ ਕਾਮਯਾਬ ਹੈ। ਅਸੀਂ ਕੋਈ ਆਪਦੇ ਕੋਲੋਂ ਗੱਲਾਂ ਨਹੀਂ ਬਣਾ ਰਹੇ। ਬਾਰਾਂ ਸਾਲ ਇਸ ਬਰੀਡ ਦੇ ਉੱਤੇ ਪ੍ਰੈਕਟੀਕਲ ਤੌਰ ਤੇ ਤਜਰਬਾ ਕਰਕੇ ਅਸੀਂ ਇਹ ਬਰੀਡ ਲੋਕਾਂ ਦੇ ਸਾਹਮਣੇ ਲੈ ਕੇ ਆਏ ਹਾਂ ਤੇ ਸੀਮਨ ਵੀ ਬਿਲਕੁਲ ਜਾਇਜ਼ ਰੇਟ ਤੇ ਦਾ ਦੇ ਰਹੇ ਹਾਂ, ਤਾਂ ਕਿ ਲੋਕਾਂ ਦੇ ਵਿੱਚ, ਆਮ ਘਰਾਂ ਦੇ ਵਿੱਚ ਜਾ ਕੇ ਜਿਹੜੀ ਇਹ ਬਰੀਡ ਤਿਆਰ ਹੋ ਸਕੇ। ਅਗਰ ਅਸੀਂ ਚਾਹੁੰਦੇ ਤਾਂ ਇਹਦਾ ਸੀਮਨ ਪੰਜ ਸੌ, ਹਜ਼ਾਰ, ਬਾਰਾਂ ਸੌ ਦਾ ਵੀ ਕਰ ਸਕਦੇ ਸੀ, ਪਰ ਅਸੀਂ ਕਿਹਾ ਨਹੀਂ, ਇੱਕ ਆਮ ਜ਼ਿਮੀਂਦਾਰ ਦਾ ਫਾਇਦਾ ਹੋਣਾ ਚਾਹੀਦਾ ਤਾਂ ਕਿ ਇੱਕ ਆਮ ਜ਼ਿਮੀਂਦਾਰ ਦੇ ਘਰੇ ਵੀ ਇਹ ਇਦਾਂ ਦੀ ਵਧੀਆ ਨਸਲ ਤਿਆਰ ਹੋ ਸਕੇ। Thank you ਜੀ। ਸੀਮਨ ਸਾਡੇ ਕੋਲ, ਸਾਡੇ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਲੈ ਸਕਦੇ ਹੋ।